ਅ, ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ thank you ਕਿ ਤੁਸੀਂ ਆਏ ਹੋ। ਇਹ ਬੜਾ ਕ੍ਰਿਟੀਕਲ ਮੋਮੈਂਟ ਹੈ ਸਾਡੇ ਲਈ, ਅ, ਪੂਰੇ ਹਿੰਦੁਸਤਾਨ ਲਈ ਔਰ ਖਾਸ ਕਰਕੇ ਬਾਰਡਰ ਸਟੇਟ ਪੰਜਾਬ ਵਰਗੀ ਬਾਰਡਰ ਸਟੇਟ ਵਾਸਤੇ ਬਹੁਤ ਜ਼ਰੂਰੀ ਹੈ ਕਿ ਅਸੀਂ ਬਿਲਕੁਲ ਤਿਆਰ ਬਰ ਤਿਆਰ ਰਹੀਏ, ਕਾਇਮ ਰਹੀਏ ਔਰ ਮੁਕਾਬਲਾ ਕਰੀਏ। ਹੁਣ ਆ ਗਈ ਗੱਲ ਕਿ ਬਿਲਕੁਲ ਆਪਰੇਸ਼ਨ ਸਿੰਦੂਰ ਤੋਂ ਬਾਅਦ ਅ, ਜਿਹੜੀ ਪਾਕਿਸਤਾਨ ਦੀ ਫੌਜ ਹੈ, ਖਾਸ ਕਰਕੇ ਉਹਨਾਂ ਦੀ ਜਿਹੜੀ ਲੀਡਰਸ਼ਿਪ ਹੈ, ਉਹ ਅ, ਅੱਤਵਾਦੀਆਂ ਨਾਲ ਰਲੀ ਹੈ। ਆਈ I S I ਤੇ ਦੋਨੇ ਜਿਹੜੀਆਂ ਉਹਨਾਂ ਦੀਆਂ ਆਰਗੇਨਾਈਜੇਸ਼ਨਸ ਨੇ, ਪਿਛਲੇ ਕਈ ਸਾਲਾਂ ਤੋਂ ਅੱਤਵਾਦੀ ਸਪੋਰਟ ਕਰਕੇ ਸਾਡਾ ਨੁਕਸਾਨ ਕਰਦੀਆਂ ਆ ਰਹੀਆਂ ਨੇ। ਕਿੰਨੀਆਂ ਜਾਨਾਂ ਗਵਾਈਆਂ ਨੇ ਅਸੀਂ ਪਹਿਲਾਂ ਪੰਜਾਬ 'ਚ, ਬਾਅਦ ਦੇ ਵਿੱਚ ਉਨਾਨਵੇਂ ਨੱਬੇ ਤੋਂ ਲੈ ਕੇ ਪਾਕਿਸਤਾਨ ਦੇ ਵਿੱਚ ਹੁਣ ਤੁਸੀਂ ਦੇਖੋ ਤਕਰੀਬਨ ਤੀਹ ਸਾਲ ਹੋ ਗਏ। ਔਰ ਇਹ ਜੋ ਪਹਿਲਗਾਮ 'ਚ ਹੋਇਆ ਸੀ, ਜਿਹੜੀ ਉਹ ਦੁਖਦਾਈ ਘਟਨਾ ਜਿੰਨੀ ਪੇਨਫੁਲ ਹੈਗੀ ਸੀ, ਉਹਦਾ ਜਵਾਬ ਬਣਦਾ ਸੀ। ਔਰ ਹੁਣ ਹਿੰਦੁਸਤਾਨ ਨੇ ਤੇ ਜੋ ਅਟੈਕ ਕੀਤਾ, ਉਹ ਤੇ ਟੈਰਰਿਜ਼ਮ ਦੇ ਖਿਲਾਫ ਕੀਤਾ, ਅੱਤਵਾਦੀਆਂ ਦੇ ਠਿਕਾਣਿਆਂ ਤੇ ਕੀਤਾ, ਲੇਕਿਨ ਪਾਕਿਸਤਾਨ ਦੀ ਫੌਜ ਹੁਣ ਸਾਫ਼ ਜਗਜ਼ਾਹਿਰ ਗੱਲ ਹੋ ਗਈ ਹੈ ਕਿ ਉਹ ਅੱਤਵਾਦੀਆਂ ਨਾਲ ਰਲੀ ਹੋਈ ਹੈ। ਉਹ ਅੱਤਵਾਦੀ ਫੌਜ ਹੀ ਕਹਿਣ ਨਾ ਉਹਨਾਂ ਦਾ ਬਣਦਾ ਹੈ। ਖਾਸ ਕਰਕੇ ਉਹਨਾਂ ਦੀ ਜਿਹੜੀ ਲੀਡਰਸ਼ਿਪ ਹੈ, ਜਿਹੜੀ ਲੋਅਰ ਫੋਰਸ ਹੈ, ਜਿਹੜਾ ਥੱਲੇ ਲੈਵਲ ਦੀ, ਉਹ ਜ਼ਰੂਰ ਪ੍ਰੋਫੈਸ਼ਨਲ ਹੋਏਗੀ, ਲੇਕਿਨ ਉਹਨਾਂ ਦੀ ਲੀਡਰਸ਼ਿਪ ਉਹਨਾਂ ਨੂੰ ਮਰਵਾ ਰਹੀ ਹੈ। ਮੈਨੂੰ ਉਮੀਦ ਆ ਉਹ ਵੀ ਜਾਣਦੇ ਨੇ। ਅਗਲੀ ਗੱਲ ਕਿ ਜਿਹੜੇ ਮੈਂ ਕਹਿਣਾ ਚਾਹੁੰਦਾ ਹਾਂ ਕਿ ਦੇਖੋ, ਮਾਡਰਨ ਵਾਰਫੇਅਰ ਦੇ ਵਿੱਚ ਸਾਨੂੰ ਪਬਲਿਕ ਨੂੰ ਅੰਡਰਸਟੈਂਡ ਕਰਨਾ ਚਾਹੀਦਾ ਹੈ ਕਿ ਮਿਲਟਰੀ ਤੇ ਸਿਵਲੀਅਨ ਟਾਰਗੇਟਸ ਦਾ ਜਿਹੜਾ ਫਰਕ ਆ, ਉਹ ਬਹੁਤ ਘੱਟ ਗਿਆ, ਕਿਉਂਕਿ ਰਿਮੋਟ ਕੰਟਰੋਲ ਡਿਵਾਈਸਸ ਜਿਨ ਡਰੋਨਸ ਦਾ ਜਿਵੇਂ ਤੁਸੀਂ ਨਾਂ ਲੈ ਰਹੇ ਹੋ, ਜਾਂ ਸਰਫੇਸ ਟੂ ਏਅਰ ਮਿਸਾਈਲ ਜਾਂ ਸਰਫੇਸ ਟੂ ਸਰਫੇਸ ਮਿਸਾਈਲਸ ਦਾ ਇਸਤੇਮਾਲ ਹੁੰਦਾ ਹੈ, ਜਿਹਦੇ 'ਚ ਫਾਈਟਰ ਜੈਟਸ ਨੂੰ ਦੋਨਾਂ ਐਨਮੀ ਕੰਟਰੀਜ਼ ਨੂੰ ਅੰਦਰ ਆਉਣ ਦੀ ਜ਼ਰੂਰਤ ਨਹੀਂ ਪੈਂਦੀ। ਇੱਥੇ ਵੀ ਪੰਜਾਬ 'ਚ ਕੱਲ੍ਹ ਸ਼ਾਮ ਤੋਂ ਅ, ਕਾਫੀ ਵਾਰੀ ਇਹ ਡਰੋਨਸ ਦੀ ਅਲਰਟ ਆਏ ਨੇ, ਸਾਰਾ ਕੁਛ ਹੋਇਆ ਆ। ਅ, ਪਰ ਜਿਹੜੀ ਮੈਂ ਪਬਲਿਕ ਨੂੰ ਰਿਕੁਐਸਟ ਕਰਨਾ ਚਾਹੁੰਦਾ ਔਰ ਸਾਰੇ ਆਪਣੇ ਜਾਣਕਾਰਾਂ ਨੂੰ, ਖਾਸ ਕਰਕੇ ਮੈਂ ਵੀ ਓਰੀਜਨਲੀ ਬਾਰਡਰ ਏਰੀਆ ਤੋਂ ਆਉਂਦਾ ਹਾਂ, ਕਿ ਜਿੱਥੇ ਕਿਤੇ ਡਰੋਨ ਡਿੱਗਿਆ ਜਾਂ ਡਰੋਨ ਦੇ ਨਾਲ ਰਿਲੇਟਡ ਕੋਈ ਹਿੱਸਾ ਪੁਰਜਾ ਡਿੱਗਦਾ ਹੈ, ਜਾਂ ਕੋਈ ਮਿਜ਼ਾਈਲ ਵੈਦਰ ਉਹਦੇ ਪੁਰਜੇ ਨੇ ਜਾਂ ਸਾਬਤ ਡਿੱਗੀ ਮਿਲਦੀ ਹੈ, ਜਾਂ ਕੋਈ ਹੋਰ ਆਰਮਾਮੈਂਟ ਇਕਵਿਪਮੈਂਟ ਨਜ਼ਰ ਆਉਂਦਾ ਆ, ਤੇ ਉਹਦੇ ਲਾਗੇ ਨਾ ਜਾਣ। ਸਭ ਤੋਂ ਪਹਿਲਾਂ ਤੇ ਉਹਨਾਂ ਨੂੰ ਇਹ ਚਾਹੀਦਾ ਹੈ ਕਿ ਉਹ ਇਹ ਖਿਆਲ ਰੱਖਣ, ਅ, ਜਿਹੜਾ ਵੀ ਸਿਵਲੀਅਨ ਵਿਲੇਜਰਸ ਜਾਂ ਸ਼ਹਿਰ ਦਾ ਨਿਵਾਸੀ ਉੱਥੇ ਆਉਂਦਾ ਹੈ, ਕਿ ਉਹਦੇ ਤੋਂ ਦੂਰ ਰਹਿਣ, ਪੁਲਿਸ ਨੂੰ ਕਾਲ ਕਰਨ। ਇੱਕ ਇੱਕ ਦੋ ਬਹੁਤ ਇਫੈਕਟਿਵ ਨੰਬਰ ਆ ਕਾਲ ਕਰਨ ਲਈ। ਮੈਂ ਕੱਲ੍ਹ ਟੈਸਟ ਵੀ ਕੀਤਾ ਸੀ ਕਾਲ ਕਰਕੇ ਔਰ ਬਿਲਕੁਲ ਚੱਲ ਰਿਹਾ ਸੀਗਾ। ਪੁਲਿਸ ਨੂੰ ਕਾਲ ਕਰਨ, ਪੁਲਿਸ ਦੇ ਆਉਣ ਦੀ ਇੰਤਜ਼ਾਰ ਕਰਨ ਔਰ ਫਿਰ ਪ੍ਰੋਫੈਸ਼ਨਲ ਤਰੀਕੇ ਨਾਲ ਉਹਨਾਂ ਨੂੰ ਹੈਂਡਲ ਕਰਨ ਦੇਣ। ਇਸ ਤੋਂ ਇਲਾਵਾ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਕਿ ਖਾਸ ਕਰਕੇ ਡਰੋਨਸ ਜਿਹੜੇ ਨੇ, ਉਹ ਪਾਕਿਸਤਾਨ ਬਾਰਡਰ ਵੱਲੋਂ ਪੰਜਾਬ 'ਚ ਆ ਰਹੇ ਨੇ। ਜਿਹੜੇ ਸਾਡੇ ਪੰਜਾਬ ਦੇ ਨਿਵਾਸੀ ਨੇ ਜਾਂ ਪੁਲਿਸ ਜਿਹੜੀ ਸੈਕੰਡ ਲਾਈਨ ਆਫ ਡਿਫੈਂਸ 'ਚ ਲੱਗੀ ਹੈ, ਉਹਨਾਂ ਨੂੰ ਸਾਰਿਆਂ ਨੂੰ ਇਹ ਧਿਆਨ ਰੱਖਣਾ ਚਾਹੀਦਾ ਕਿ ਜੇ ਇਹੋ ਜਿਹੀ ਕੋਈ ਅਸਮਾਨ ਦੇ ਵਿੱਚ ਚੀਜ਼ ਨਜ਼ਰ ਆਉਂਦੀ ਹੈ, ਤੇ ਉਹ ਵੀ ਲੋਕਲ ਪੁਲਿਸ ਤੇ ਜਾਂ ਇੱਕ ਇੱਕ ਦੋ ਤੇ ਸਟੇਟ ਪੁਲਿਸ ਦੇ ਧਿਆਨ 'ਚ ਲਿਆਂਦਾ ਰਹੇ। ਔਰ ਤਾਂ ਕਰਕੇ ਜਿਹੜੀਆਂ ਇਹ ਸਾਡੀਆਂ ਪੈਰਾਮਿਲਟਰੀ ਔਰ ਪੁਲਿਸ ਫੋਰਸ, ਸਟੇਟ ਪੁਲਿਸ ਹੈ, ਉਹਨੂੰ ਪ੍ਰੋਫੈਸ਼ਨਲੀ ਹੈਂਡਲ ਕਰ ਸਕੇ ਔਰ ਬੰਬ ਡਿਸਪੋਜ਼ਲ ਸਕੁਆਡ ਵਗੈਰਾ ਜਿੰਨੀ ਦੇਰ ਨਹੀਂ ਆਉਂਦੇ, ਉਨੀ ਦੇਰ ਤੱਕ ਉਹਦੇ ਲਾਗੇ ਨਾ ਜਾਣ, ਤਾਂ ਕਰਕੇ ਨੁਕਸਾਨ ਨਾ ਹੋ ਸਕੇ। ਇਸ ਤੋਂ ਇਲਾਵਾ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਦੇਖੋ, ਅੱਜ ਕੱਲ੍ਹ ਜਿਹੜੇ ਮਿਜ਼ਾਈਲ ਅਟੈਕ ਨੇ, ਉਹਨਾਂ ਦੀ ਰੇਂਜ 'ਚ ਕੋਈ ਇਹੋ ਜਿਹੀ ਗੱਲ ਨਹੀਂ ਹੈ ਕਿ ਸਿਰਫ ਬਾਰਡਰ ਦੇ ਨਜ਼ਦੀਕ ਹੀ ਅਟੈਕ ਕੀਤਾ ਜਾ ਸਕਦਾ। ਜਿਵੇਂ ਚੰਡੀਗੜ੍ਹ, ਪਟਿਆਲਾ, ਬਾਕੀ ਏਰੀਆਜ਼ ਵੀ ਜਿਹੜੇ ਬਠਿੰਡਾ, ਜਿਹੜੇ ਕਿ ਸੈਂਸਿਟਿਵ ਏਰੀਆਜ਼ ਨੇ, ਉੱਥੇ ਤੁਸੀਂ ਦੇਖੋਗੇ ਮਿਜ਼ਾਈਲਸ ਦੀ ਔਰ ਡਰੋਨਸ ਦੀ ਮੂਵਮੈਂਟ ਬਾਰੇ ਗੱਲ ਆਈ ਸੀ। ਬੜੀ ਚੰਗੀ ਗੱਲ ਹੈ ਔਰ ਵਧੀਆ ਗੱਲ ਹੈ ਕਿ ਹਿੰਦੁਸਤਾਨ ਦਾ ਜਿਹੜਾ ਡਿਫੈਂਸ ਮੈਕੈਨਿਜ਼ਮ ਮਿਜ਼ਾਈਲਸ ਨੂੰ, ਡਰੋਨਸ ਨੂੰ ਨਿਊਟਰਲਾਈਜ਼ ਕਰਨ ਲਈ ਆ, ਬੜਾ ਇਫੈਕਟਿਵਲੀ ਕੰਮ ਕਰ ਰਿਹਾ। ਸੋ ਲੋਕਾਂ ਨੂੰ ਡਰਨ ਦੀ ਜ਼ਰੂਰਤ ਨਹੀਂ ਹੈ, ਲੇਕਿਨ ਇਹ ਜ਼ਰੂਰ ਖਿਆਲ ਰੱਖਣ ਕਿ ਜਿੱਥੇ ਕਿਤੇ ਉਹਨਾਂ ਨੂੰ ਜ਼ਰੂਰਤ ਹੈ ਸੈਂਡ ਬੈਗਸ ਦੀ ਜਾਂ ਬੰਕਰਸ ਦੀ ਆਪਣੇ ਘਰਾਂ 'ਚ ਜਾਂ ਕਮਿਊਨਿਟੀ ਵਾਈਜ਼ ਜਾਂ ਫੈਮਿਲੀ ਵਾਈਜ਼, ਉਹ ਜ਼ਰੂਰ ਤਿਆਰ ਕਰਕੇ ਰੱਖਣ। ਔਰ ਇਹ ਵੀ ਜ਼ਰੂਰੀ ਹੈ ਸਿਵਲ ਡਿਫੈਂਸ ਦੇ ਤੌਰ 'ਤੇ ਕਿ ਮੈਂ ਮੇਰਾ ਇੱਕ ਆਰਟੀਕਲ ਕੱਲ੍ਹ ਮੈਂ ਪਾਇਆ ਸੀ ਦੇਰ ਰਾਤ ਆਪਣੇ ਟਵਿੱਟਰ ਹੈਂਡਲ 'ਤੇ, ਗੁਰਨ ਆਈ ਪੀ ਐਸ ਪੀ ਬੀ 'ਤੇ, ਜਿਹਦੇ 'ਚ ਮੈਂ ਚਾਲੀ ਪੁਆਇੰਟਸ ਆਇਡੈਂਟੀਫਾਈ ਕਰਕੇ ਉਸ ਦੇ ਵਿੱਚ ਪਾਏ ਨੇ, ਜਿਹੜੇ ਸਾਨੂੰ ਸਿਵਲ ਡਿਫੈਂਸ ਤੇ ਮਿਲਟ ਇੰਟਰਨਲ ਸਿਕਿਉਰਿਟੀ ਵਾਸਤੇ ਚਾਹੀਦੇ ਨੇ, ਕਿਉਂਕਿ ਸਾਡੀਆਂ ਕੁਛ ਕ੍ਰਾਈਸਿਸ ਮੈਨੇਜਮੈਂਟ ਵਾਸਤੇ, ਮੋਬਿਲਿਟੀ ਵਾਸਤੇ, ਨੈਟਵਰਕ ਮੇਨਟੇਨੈਂਸ ਵਾਸਤੇ, ਜਿਹਦੀ ਵਾਸਤੇ ਸਾਨੂੰ ਲੜਾਈ ਲਈ ਬਹੁਤ ਜ਼ਰੂਰਤ ਆ, ਖਾਸ ਕਰਕੇ ਫੌਜ ਨੂੰ ਜ਼ਰੂਰਤ ਆ ਕਿ ਸਾਡੇ ਜਿਹੜੇ ਮੋਬਿਲਿਟੀ ਚੈਨਲਸ ਨੇ ਨਾ ਇਹ ਬ੍ਰੇਕ ਹੋਣ। ਉਹ ਜਿਹੜੇ ਚਾਲੀ ਪੁਆਇੰਟਸ ਨੇ, ਮੈਂ ਚਾਹੂੰਗਾ ਕਿ ਐਟ ਗੁਰਿਨ ਆਈ ਪੀ ਐਸ ਪੀ ਬੀ 'ਤੇ ਪੜ੍ਹਨ ਉਹ ਸਾਰੇ ਲੋਕਾਂ ਨੂੰ, ਜਿਹੜਾ ਉਹਦੇ 'ਚ ਤੁਸੀਂ ਪੜ੍ਹਨਗੇ ਉਹ ਐਡਮਿਨਿਸਟ੍ਰੇਸ਼ਨ ਨੂੰ ਵੀ ਔਰ ਆਪਣੇ ਤਜਰਬੇ ਤੋਂ ਔਰ ਜਨਰਲ ਪਬਲਿਕ ਨੂੰ ਵੀ ਉਹ ਸਹਾਈ ਹੋਣਗੇ।